ਦੋਸਤੋ, ਇਹ ਕਹਾਣੀ ਹੈ ਤਿੰਨਾਂ ਚੋਰਾਂ ਦੀ ਜੋ ਇੱਕ ਅੰਨੇ ਆਦਮੀ ਦੇ ਘਰ ਚੋਰੀ ਕਰਨ ਜਾਂਦੇ ਹਨ, ਪਰ ਉਹਨਾਂ ਨੂੰ ਕੀ ਪਤਾ ਕਿ ਉਹ ਘਰ ਕਿਸੇ ਆਮ ਆਦਮੀ ਦਾ ਨਹੀਂ ਬਲਕਿ ਇੱਕ ਸ਼ਿਕਾਰੀ ਦਾ ਹੈ। ਆਖਰ ਵਿੱਚ ਉਹਨਾਂ ਨਾਲ ਕੀ ਹੁੰਦਾ ਹੈ, ਇਹ ਜਾਣਨ ਲਈ ਪੂਰੀ ਕਹਾਣੀ ਐਂਡ ਤੱਕ ਜ਼ਰੂਰ ਦੇਖਿਓ। ਕਹਾਣੀ ਦੀ ਸ਼ੁਰੂਆਤ ਵਿੱਚ ਅਸੀਂ ਤਿੰਨ ਦੋਸਤ ਵੇਖਦੇ ਹਾਂ ਜੋ ਕਿ ਇੱਕ ਚੋਰੀ ਕਰਨ ਦਾ ਪਲਾਨ ਬਣਾ ਰਹੇ ਹੁੰਦੇ ਹਨ। ਫਿਰ ਉਹ ਇੱਕ ਘਰ ਵਿੱਚ ਜਾਂਦੇ ਹਨ ਅਤੇ ਉੱਥੋਂ ਚੋਰੀ ਕਰਕੇ ਵਾਪਸ ਆ ਜਾਂਦੇ ਹਨ। ਫਿਰ ਇਹ ਉਹ ਚੋਰੀ ਦਾ ਸਮਾਨ ਵੇਚ ਦਿੰਦੇ ਹਨ। ਚੋਰੀ ਦਾ ਸਮਾਨ ਹੋਣ ਕਰਕੇ ਇਹਨਾਂ ਨੂੰ ਬਹੁਤ ਘੱਟ ਪੈਸੇ ਮਿਲਦੇ ਹਨ, ਜਿਸ ਕਰਕੇ ਇਹ ਤਿੰਨੇ ਦੋਸਤ ਉਦਾਸ ਹੋ ਜਾਂਦੇ ਹਨ। ਫਿਰ ਇਹਨਾਂ ਦਾ ਇੱਕ ਦੋਸਤ ਕਹਿੰਦਾ ਹੈ ਕਿ ਉਦਾਸ ਹੋਣ ਦੀ ਕੋਈ ਲੋੜ ਨਹੀਂ ਹੈ, ਮੇਰੇ ਕੋਲ ਇੱਕ ਹੋਰ ਆਈਡੀਆ ਹੈ। ਉਹ ਇਹਨਾਂ ਨੂੰ ਇੱਕ ਘਰ ਵਿਖਾਉਂਦਾ ਹੈ ਅਤੇ ਕਹਿੰਦਾ ਹੈ ਕਿ ਇਸ ਘਰ ਵਿੱਚ ਇੱਕ ਬੁੱਢਾ ਆਦਮੀ ਰਹਿੰਦਾ ਹੈ ਜੋ ਕਿ ਅੰਨ੍ਹਾ ਹੈ ਅਤੇ ਇਸ ਘਰ ਵਿੱਚ ਆਪਾਂ ਬਹੁਤ ਆਸਾਨੀ ਨਾਲ ਚੋਰੀ ਕਰ ਸਕਦੇ ਹਾਂ। ਅਤੇ ਨਾਲ ਹੀ ਉਹ ਦੱਸਦਾ ਹੈ ਕਿ ਇਸ ਬੁੱਢੇ ਆਦਮੀ ਦੇ ਘਰ 3 ਲੱਖ ਡਾਲਰ ਹਨ, ਜੇਕਰ ਉਹ ਆਪਾਂ ਨੂੰ ਮਿਲ ਗਏ ਤਾਂ ਆਪਣੀ ਜ਼ਿੰਦਗੀ ਬਦਲ ਜਾਏਗੀ। ਪਰ ਐਲੈਕਸ ਇਸ ਚੋਰੀ ਨੂੰ ਕਰਨ ਵਿੱਚ ਮਨਾ ਕਰ ਦਿੰਦਾ ਹੈ। ਪਰ ਜਦੋਂ ਐਲੈਕਸ ਆਪਣੇ ਘਰ ਆਉਂਦਾ ਹੈ ਤਾਂ ਉਸ ਨੂੰ ਇੱਕ ਲੜਕੀ ਦਾ ਮੈਸੇਜ ਆਉਂਦਾ ਹੈ ਅਤੇ ਉਸ ਲੜਕੀ ਦਾ ਨਾਮ ਸੀ ਰੌਕੀ ਅਤੇ ਉਸ ਮੈਸੇਜ ਵਿੱਚ ਲਿਖਿਆ ਹੁੰਦਾ ਹੈ ਕਿ ਮੇਰੀ ਇੱਕ ਛੋਟੀ ਜਿਹੀ ਭੈਣ ਹੈ ਅਤੇ ਮੈਂ ਉਸ ਲਈ ਕੁਝ ਵੱਖਰਾ ਕਰਨਾ ਚਾਹੁੰਦੀ ਹਾਂ। ਫਿਰ ਐਲੈਕਸ ਉਸ ਚੋਰੀ ਨੂੰ ਕਰਨ ਵਿੱਚ ਮੰਨ ਜਾਂਦਾ ਹੈ। ਹੁਣ ਇਹ ਤਿੰਨ ਉਸ ਬੁੱਢੇ ਆਦਮੀ ਦੇ ਘਰ ਚੋਰੀ ਕਰਨ ਲਈ ਤਿਆਰ ਹੁੰਦੇ ਹਨ। ਇਹ ਤਿੰਨੇ ਉਸ ਬੁੱਢੇ ਆਦਮੀ ਦੇ ਘਰ ਨਜ਼ਰ ਰੱਖਦੇ ਹਨ ਅਤੇ ਉਸ ਬੁੱਢੇ ਆਦਮੀ ਨੂੰ ਵੀ ਦੇਖ ਲੈਂਦੇ ਹਨ ਜੋ ਕਿ ਇੱਕ ਅੰਨ੍ਹਾ ਸੀ। ਇਹਨਾਂ ਨੂੰ ਪਤਾ ਲੱਗਦਾ ਹੈ ਕਿ ਉਹ ਪਹਿਲਾਂ ਇੱਕ ਆਰਮੀ ਵਿੱਚ ਹੁੰਦਾ ਸੀ, ਜਿਸ ਕਰਕੇ ਕੋਈ ਇੰਸੀਡੈਂਟ ਹੋਇਆ ਤੇ ਉਸ ਦੀ ਨਜ਼ਰ ਚਲੀ ਗਈ। ਹੁਣ ਇਸ ਘਰ ਵਿੱਚ ਚੋਰੀ ਕਰਨ ਦਾ ਇੱਕ ਹੋਰ ਮਸਲਾ ਖੜ੍ਹਾ ਹੋ ਗਿਆ, ਕਿਉਂਕਿ ਉਸ ਘਰ ਵਿੱਚ ਇੱਕ ਕੁੱਤਾ ਸੀ ਜੋ ਕਿ ਬਹੁਤ ਖਤਰਨਾਕ ਸੀ। ਹੁਣ ਸਭ ਤੋਂ ਪਹਿਲਾਂ ਜਾ ਕੇ ਉਹ ਕੁੱਤੇ ਨੂੰ ਬੇਹੋਸ਼ ਕਰਦੇ ਹਨ ਅਤੇ ਅਲਾਰਮ ਨੂੰ ਬੰਦ ਕਰਦੇ ਹਨ। ਇਹ ਬਹੁਤ ਖੁਸ਼ੀ-ਖੁਸ਼ੀ ਨਾਲ ਮੇਨ ਗੇਟ ਵੱਲ ਵੱਧਦੇ ਹਨ ਤਾਂ ਜੋ ਅੰਦਰ ਜਾ ਕੇ ਚੋਰੀ ਕਰ ਸਕਣ। ਇਹਨਾਂ ਕੋਲ ਬਹੁਤ ਸਾਰੀਆਂ ਪੁਰਾਣੀਆਂ ਚਾਬੀਆਂ ਸਨ, ਪਰ ਉਹਨਾਂ ਵਿੱਚੋਂ ਇੱਕ ਵੀ ਚਾਬੀ ਉਸ ਘਰ ਦੇ ਦਰਵਾਜ਼ੇ ਨੂੰ ਖੋਲ੍ਹ ਨਹੀਂ ਸਕੀ। ਅਤੇ ਫਿਰ ਇਹ ਇੱਕ ਖਿੜਕੀ ਦਾ ਸ਼ੀਸ਼ਾ ਤੋੜਦੇ ਹਨ ਅਤੇ ਤਿੰਨੋਂ ਅੰਦਰ ਚਲੇ ਜਾਂਦੇ ਹਨ। ਹੁਣ ਐਲੈਕਸ ਦਾ ਫਰੈਂਡ ਸਿੱਧਾ ਉਸ ਬੁੱਢੇ ਆਦਮੀ ਦੇ ਕਮਰੇ ਵਿੱਚ ਜਾਂਦਾ ਹੈ ਤਾਂ ਜੋ ਉਸ ਨੂੰ ਬੇਹੋਸ਼ ਕਰ ਸਕੇ ਅਤੇ ਆਰਾਮ ਨਾਲ ਚੋਰੀ ਕਰ ਸਕੇ। ਜਦੋਂ ਇਹ ਉਸ ਬੁੱਢੇ ਆਦਮੀ ਦੇ ਕਮਰੇ ਵਿੱਚ ਜਾਂਦਾ ਹੈ ਤਾਂ ਉਹ ਬੁੱਢਾ ਆਦਮੀ ਉੱਠ ਪੈਂਦਾ ਹੈ। ਪਹਿਲਾਂ ਤਾਂ ਐਲੈਕਸ ਦਾ ਦੋਸਤ ਡਰ ਜਾਂਦਾ ਹੈ, ਪਰ ਉਹ ਬੁੱਢਾ ਆਦਮੀ ਟੀਵੀ ਬੰਦ ਕਰਨ ਵਾਸਤੇ ਉੱਠਿਆ ਹੁੰਦਾ ਹੈ ਅਤੇ ਫਿਰ ਐਲੈਕਸ ਦਾ ਦੋਸਤ ਉਥੇ ਬੇਹੋਸ਼ ਕਰਨ ਵਾਲੀ ਗੈਸ ਛੱਡ ਕੇ ਵਾਪਸ ਆ ਜਾਂਦਾ ਹੈ। ਫਿਰ ਇਹਨਾਂ ਨੂੰ ਇੱਕ ਦਰਵਾਜ਼ਾ ਦਿਸਦਾ ਹੈ ਜਿਸ ਨੂੰ ਲੌਕ ਲੱਗਾ ਹੁੰਦਾ ਹੈ ਅਤੇ ਇਹ ਸਮਝਦੇ ਹਨ ਕਿ ਸ਼ਾਇਦ 3 ਲੱਖ ਡਾਲਰ ਇਸ ਕਮਰੇ ਦੇ ਵਿੱਚ ਹੀ ਪਏ ਹਨ। ਬਾਹਰੋਂ ਉਹ ਲੌਕ ਬਹੁਤ ਹੀ ਮਜ਼ਬੂਤ ਸੀ। ਫਿਰ ਐਲੈਕਸ ਦਾ ਦੋਸਤ ਆਪਣੀ ਗਨ ਕੱਢਦਾ ਹੈ ਅਤੇ ਉਸ ਲੌਕ ਨੂੰ ਤੋੜਨ ਲੱਗਦਾ ਹੈ, ਪਰ ਐਲੈਕਸ ਉਸ ਨੂੰ ਮਨਾ ਕਰ ਦਿੰਦਾ ਹੈ ਅਤੇ ਕਹਿੰਦਾ ਹੈ, ਆਪਾਂ ਇੱਥੇ ਚੋਰੀ ਕਰਨ ਵਾਸਤੇ ਆਏ ਹਾਂ ਅਤੇ ਗਨ ਲਿਆਉਣ ਦਾ ਕੋਈ ਵੀ ਮਤਲਬ ਨਹੀਂ ਹੈ। ਫਿਰ ਐਲੈਕਸ ਗੁੱਸਾ ਹੋ ਕੇ ਉੱਥੋਂ ਚਲਾ ਜਾਂਦਾ ਹੈ।
ਅਤੇ ਐਲੈਕਸ ਦਾ ਦੋਸਤ ਉਸ ਗਨ ਨਾਲ ਸ਼ੂਟ ਕਰਕੇ ਤਾਲਾ ਤੋੜ ਦਿੰਦਾ ਹੈ ਅਤੇ ਅਸੀਂ ਦੇਖਦੇ ਹਾਂ ਕਿ ਉੱਥੇ ਹੀ ਉਹ ਬੁੱਢਾ ਆਦਮੀ ਵੀ ਆ ਜਾਂਦਾ ਹੈ, ਜਿਸ ਨੂੰ ਦੇਖਣ ਤੇ ਲੱਗ ਰਿਹਾ ਸੀ ਕਿ ਉਹ ਕਦੇ ਬੇਹੋਸ਼ ਵੀ ਨਹੀਂ ਸੀ ਹੋਇਆ। ਹੁਣ ਉਹ ਬੁੱਢਾ ਆਦਮੀ ਇਹਨਾਂ ਨੂੰ ਪੁੱਛਣ ਲੱਗਦਾ ਹੈ ਕਿ ਤੁਸੀਂ ਕੌਣ ਹੋ, ਇੱਥੇ ਕਿਉਂ ਆਏ ਹੋ? ਤੇ ਫਿਰ ਐਲੈਕਸ ਦਾ ਦੋਸਤ ਕਹਿੰਦਾ ਹੈ ਕਿ ਮੈਂ ਤੁਹਾਡੇ ਘਰ ਵਿੱਚ ਗਲਤੀ ਨਾਲ ਆ ਗਿਆ ਹਾਂ, ਹੁਣ ਮੈਂ ਜਾ ਰਿਹਾ ਹਾਂ। ਹੁਣ ਉਹ ਬੁੱਢਾ ਆਦਮੀ ਉਸ ਵੱਲ ਹੌਲੀ-ਹੌਲੀ ਵੱਧ ਰਿਹਾ ਹੁੰਦਾ ਹੈ ਤਾਂ ਐਲੈਕਸ ਦਾ ਦੋਸਤ ਕਹਿੰਦਾ ਹੈ ਕਿ ਜੇਕਰ ਇੱਕ ਕਦਮ ਵੀ ਅੱਗੇ ਆਇਆ ਤਾਂ ਮੈਂ ਤੈਨੂੰ ਗੋਲੀ ਨਾਲ ਉਡਾ ਦਿਆਂਗਾ। ਫਿਰ ਉਹ ਇੱਕ ਗੋਲੀ ਚਲਾਉਂਦਾ ਹੈ, ਪਰ ਉਹ ਸਾਈਡ ਦੀ ਨਿਕਲ ਜਾਂਦੀ ਹੈ ਅਤੇ ਇੱਕਦਮ ਹੀ ਉਹ ਬੁੱਢਾ ਆਦਮੀ ਉਸ ਨੂੰ ਫੜ ਕੇ ਉਸ ਦਾ ਗਲਾ ਦਬਾਉਣ ਲੱਗਦਾ ਹੈ ਅਤੇ ਉਸ ਨੂੰ ਪੁੱਛਦਾ ਹੈ ਕਿ ਤੂੰ ਇੱਥੇ ਕਿਸ ਲਈ ਆਇਆ ਹੈ। ਇੱਥੋਂ ਸਾਨੂੰ ਪਤਾ ਲੱਗਦਾ ਹੈ ਕਿ ਉਹ ਬੁੱਢਾ ਆਦਮੀ ਕਾਫੀ ਤਾਕਤਵਰ ਹੈ। ਉਹ ਉਸ ਦਾ ਗਲਾ ਕਾਫੀ ਜ਼ੋਰ ਨਾਲ ਦਬਾ ਰਿਹਾ ਹੁੰਦਾ ਹੈ। ਉਹ ਬੁੱਢਾ ਕਾਫੀ ਗੁੱਸੇ ਵਿੱਚ ਹੁੰਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਤੇਰੇ ਸਾਥੀ ਕਿੱਥੇ ਹਨ? ਪਰ ਉਹ ਕਹਿੰਦਾ ਹੈ ਕਿ ਮੈਂ ਇਕੱਲਾ ਹੀ ਆਇਆ ਹਾਂ, ਤੁਸੀਂ ਮੈਨੂੰ ਛੱਡ ਦਿਓ, ਮੈਂ ਦੁਬਾਰਾ ਇੱਥੇ ਨਹੀਂ ਆਵਾਂਗਾ। ਪਰ ਉਹ ਬੁੱਢਾ ਉਸੇ ਦੀ ਗਨ ਨਾਲ ਸ਼ੂਟ ਕਰਕੇ ਉਸ ਨੂੰ ਮਾਰ ਦਿੰਦਾ ਹੈ। ਰੌਕੀ ਉਸ ਦੇ ਕੋਲ ਹੀ ਖੜੀ ਹੁੰਦੀ ਹੈ ਅਤੇ ਉਹ ਪੂਰੀ ਤਰ੍ਹਾਂ ਹੈਰਾਨ ਹੋ ਜਾਂਦੀ ਹੈ, ਕਿਉਂਕਿ ਜੇਕਰ ਬੁੱਢੇ ਨੂੰ ਪਤਾ ਲੱਗ ਗਿਆ ਕਿ ਕੋਈ ਹੋਰ ਵੀ ਉਸ ਦੇ ਨੇੜੇ ਖੜਾ ਹੈ ਤਾਂ ਉਸ ਦਾ ਵੀ ਉਸ ਬੁੱਢੇ ਆਦਮੀ ਨੇ ਖਾਤਮਾ ਕਰ ਦੇਣਾ ਸੀ। ਗੋਲੀ ਦੀ ਆਵਾਜ਼ ਸੁਣ ਕੇ ਐਲੈਕਸ ਵੀ ਉਧਰ ਨੂੰ ਆਉਂਦਾ ਹੈ ਅਤੇ ਉਧਰੋਂ ਬੁੱਢਾ ਆਦਮੀ ਉਸ ਵੱਲ ਆ ਰਿਹਾ ਹੁੰਦਾ ਹੈ, ਪਰ ਐਲੈਕਸ ਸਾਈਡ ਤੇ ਹੋ ਕੇ ਇੱਕ ਜਗ੍ਹਾ ਤੇ ਲੁਕ ਜਾਂਦਾ ਹੈ। ਫਿਰ ਐਲੈਕਸ ਨੂੰ ਰੌਕੀ ਮੈਸੇਜ ਕਰਦੀ ਹੈ ਅਤੇ ਕਹਿੰਦੀ ਹੈ ਕਿ ਇਸ ਬੁੱਢੇ ਆਦਮੀ ਨੇ ਆਪਣੇ ਸਾਥੀ ਨੂੰ ਮਾਰ ਦਿੱਤਾ ਹੈ। ਇਹ ਪੜ੍ਹ ਕੇ ਐਲੈਕਸ ਕਾਫੀ ਪਰੇਸ਼ਾਨ ਹੋ ਜਾਂਦਾ ਹੈ ਅਤੇ ਉਸ ਨੂੰ ਪੁੱਛਣ ਲੱਗਦਾ ਹੈ ਕਿ ਉਹ ਕਿੱਥੇ ਹੈ। ਰੌਕੀ ਦੱਸਦੀ ਹੈ ਕਿ ਉਹ ਇੱਕ ਛੋਟੇ ਜਿਹੇ ਕਮਰੇ ਵਿੱਚ ਲੁਕੀ ਹੋਈ ਹੈ। ਫਿਰ ਉਸੇ ਵੇਲੇ ਹੀ ਉੱਥੇ ਉਹ ਬੁੱਢਾ ਆਦਮੀ ਆ ਜਾਂਦਾ ਹੈ ਅਤੇ ਇੱਕ ਲੋਕਰ ਵਿੱਚ ਕੋਡ ਲਗਾ ਕੇ ਆਪਣੇ ਪੈਸੇ ਚੈੱਕ ਕਰਦਾ ਹੈ ਤੇ ਚਲਾ ਜਾਂਦਾ ਹੈ। ਰੌਕੀ ਉਸ ਕਮਰੇ ਵਿੱਚ ਬੈਠੀ ਉਸ ਕੋਡ ਨੂੰ ਪੜ੍ਹ ਲੈਂਦੀ ਹੈ। ਹੁਣ ਉੱਥੇ ਐਲੈਕਸ ਵੀ ਆ ਜਾਂਦਾ ਹੈ ਅਤੇ ਇਹ ਲੋਕਰ ਵਿੱਚ ਕੋਡ ਲਗਾ ਕੇ ਪੈਸੇ ਚੈੱਕ ਕਰਦੇ ਹਨ ਅਤੇ ਉਸ ਵਿੱਚ 3 ਲੱਖ ਡਾਲਰ ਨਹੀਂ ਬਲਕਿ 1 ਲੱਖ ਡਾਲਰ ਸਨ, ਪਰ ਇਹ ਵੀ ਇਹਨਾਂ ਲਈ ਕਾਫੀ ਸਨ। ਇਹ ਪੈਸੇ ਲੈ ਕੇ ਇੱਥੋਂ ਜਾਣ ਲੱਗਦੇ ਹਨ, ਪਰ ਉਸੇ ਵੇਲੇ ਹੀ ਉਹ ਬੁੱਢਾ ਆਦਮੀ ਉੱਥੇ ਆ ਜਾਂਦਾ ਹੈ, ਕਿਉਂਕਿ ਉਹ ਇਹਨਾਂ ਦੇ ਦੋਸਤ ਦੀ ਲਾਸ਼ ਨੂੰ ਟਿਕਾਣੇ ਲਾਉਣ ਆਇਆ ਸੀ। ਉਹ ਐਲੈਕਸ ਦੇ ਪੈਰਾਂ ਦੀ ਆਵਾਜ਼ ਸੁਣ ਲੈਂਦਾ ਹੈ ਤੇ ਗਨ ਉਸ ਦਿਸ਼ਾ ਵੱਲ ਕਰਦਾ ਹੈ, ਪਰ ਉਹ ਦੋਵੇਂ ਥੋੜ੍ਹੀ ਜਿਹੀ ਆਵਾਜ਼ ਵੀ ਨਹੀਂ ਕਰਦੇ, ਜਿਸ ਕਰਕੇ ਉਸ ਬੁੱਢੇ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਉਸ ਦਾ ਵਹਿਮ ਹੈ ਅਤੇ ਉਹ ਉੱਥੋਂ ਲਾਸ਼ ਨੂੰ ਟਿਕਾਣੇ ਲਗਾਉਣ ਲਈ ਚਲਾ ਜਾਂਦਾ ਹੈ। ਹੁਣ ਐਲੈਕਸ ਅਤੇ ਰੌਕੀ ਇੱਕ ਬੇਸਮੈਂਟ ਵਿੱਚ ਚਲੇ ਜਾਂਦੇ ਹਨ ਤਾਂ ਜੋ ਉਹ ਦੋਵੇਂ ਇੱਥੋਂ ਭੱਜ ਸਕਣ। ਉੱਥੇ ਹੀ ਅਸੀਂ ਉੱਪਰ ਉਸ ਬੁੱਢੇ ਆਦਮੀ ਨੂੰ ਦੇਖਦੇ ਹਾਂ, ਜੋ ਕਿ ਇਹਨਾਂ ਦੇ ਬੂਟਾਂ ਤੋਂ ਪਤਾ ਲਗਾ ਲੈਂਦਾ ਹੈ ਕਿ ਇੱਥੇ ਇੱਕ ਤੋਂ ਜ਼ਿਆਦਾ ਲੋਕ ਹਨ। ਫਿਰ ਉਹ ਆਪਣਾ ਲੋਕਰ ਚੈੱਕ ਕਰਦਾ ਹੈ, ਜਿਸ ਵਿੱਚੋਂ ਪੈਸੇ ਗਾਇਬ ਹੁੰਦੇ ਹਨ ਅਤੇ ਉਹ ਬਹੁਤ ਗੁੱਸੇ ਵਿੱਚ ਆ ਜਾਂਦਾ ਹੈ। ਉਧਰ ਅਸੀਂ ਐਲੈਕਸ ਅਤੇ ਰੌਕੀ ਨੂੰ ਦੇਖਦੇ ਹਾਂ, ਜਿਨ੍ਹਾਂ ਨੂੰ ਬੇਸਮੈਂਟ ਵਿੱਚ ਇੱਕ ਲੜਕੀ ਦਿਖਦੀ ਹੈ। ਐਲੈਕਸ ਅਤੇ ਰੌਕੀ ਉਸ ਲੜਕੀ ਨੂੰ ਪੁੱਛਦੇ ਹਨ, ਤੈਨੂੰ ਇੱਥੇ ਕਿਸ ਨੇ ਕੈਦ ਕੀਤਾ ਹੈ? ਉਹ ਲੜਕੀ ਉਹਨਾਂ ਨੂੰ ਇੱਕ ਅਖਬਾਰ ਦਾ ਟੁਕੜਾ ਦਿੰਦੀ ਹੈ, ਜਿਸ ਵਿੱਚ ਲਿਖਿਆ ਹੁੰਦਾ ਹੈ ਕਿ ਕਈ ਸਾਲ ਪਹਿਲਾਂ ਇਸ ਬੁੱਢੇ ਆਦਮੀ ਦੀ ਬੇਟੀ ਨੂੰ ਕੋਈ ਗੱਡੀ ਨਾਲ ਮਾਰ ਕੇ ਚਲਾ ਗਿਆ ਅਤੇ ਉਹ ਐਕਸੀਡੈਂਟ ਇਸ ਲੜਕੀ ਨੇ ਹੀ ਕੀਤਾ ਹੁੰਦਾ ਹੈ ਜਿਸ ਨੂੰ ਉਸ ਬੁੱਢੇ ਆਦਮੀ ਨੇ ਕੈਦ ਕੀਤਾ ਸੀ। ਹੁਣ ਐਲੈਕਸ ਅਤੇ ਰੌਕੀ ਉਸ ਲੜਕੀ ਨੂੰ ਆਪਣੇ ਨਾਲ ਬਾਹਰ ਲੈ ਕੇ ਜਾਣਾ ਚਾਹੁੰਦੇ ਹਨ ਅਤੇ ਜਦੋਂ ਇਹ ਬਾਹਰ ਜਾਣ ਹੀ ਵਾਲੇ ਹੁੰਦੇ ਹਨ ਤਾਂ ਉਹ ਬੁੱਢਾ ਆਦਮੀ ਉੱਥੇ ਆ ਜਾਂਦਾ ਹੈ ਅਤੇ ਇਹਨਾਂ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦਾ ਹੈ ਅਤੇ ਇੱਕ ਗੋਲੀ ਉਸ ਬੇਚਾਰੀ ਲੜਕੀ ਨੂੰ ਵੀ ਲੱਗ ਜਾਂਦੀ ਹੈ ਜਿਸ ਨੂੰ ਉਸਨੇ ਕੈਦ ਕਰਕੇ ਰੱਖਿਆ ਹੋਇਆ ਸੀ। ਜਦੋਂ ਬੁੱਢੇ ਆਦਮੀ ਨੂੰ ਪਤਾ ਲੱਗਦਾ ਹੈ ਕਿ ਗੋਲੀ ਉਸ ਲੜਕੀ ਦੇ ਵੱਜ ਗਈ ਹੈ ਤਾਂ ਉਹ ਬਹੁਤ ਦੁਖੀ ਹੁੰਦਾ ਹੈ। ਉਧਰ ਐਲੈਕਸ ਅਤੇ ਰੌਕੀ ਇੱਥੋਂ ਭੱਜ ਜਾਂਦੇ ਹਨ, ਪਰ ਉਹ ਬੁੱਢਾ ਇਹਨਾਂ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੰਦਾ ਹੈ। ਉਹ ਸਾਰੇ ਘਰ ਦੀ ਬਿਜਲੀ ਬੰਦ ਕਰ ਦਿੰਦਾ ਹੈ। ਹੁਣ ਬੁੱਢਾ ਆਦਮੀ ਆਪਣੀ ਗੰਨ ਲੈ ਕੇ ਇਹਨਾਂ ਨੂੰ ਲੱਭਣ ਲੱਗ ਜਾਂਦਾ ਹੈ। ਐਲੈਕਸ ਜਿੱਥੇ ਲੁਕਿਆ ਹੁੰਦਾ ਹੈ, ਉੱਥੇ ਹੀ ਉਹ ਬੁੱਢਾ ਆਦਮੀ ਆ ਜਾਂਦਾ ਹੈ ਤੇ ਉਸ ਦਾ ਗਲਾ ਦਬਾਉਣ ਲੱਗ ਜਾਂਦਾ ਹੈ। ਫਿਰ ਐਲੈਕਸ ਉਸ ਤੇ ਇੱਕ ਚੀਜ਼ ਨਾਲ ਵਾਰ ਕਰਦਾ ਹੈ ਤੇ ਉੱਥੋਂ ਭੱਜ ਜਾਂਦਾ ਹੈ। ਫਿਰ ਐਲੈਕਸ ਅਤੇ ਰੌਕੀ ਬੇਸਮੈਂਟ ਵਿੱਚੋਂ ਨਿਕਲ ਕੇ ਉੱਪਰ ਆ ਜਾਂਦੇ ਹਨ ਅਤੇ ਉਹ ਉੱਥੇ ਹੀ ਉਸ ਖਤਰਨਾਕ ਕੁੱਤੇ ਨੂੰ ਵੇਖਦੇ ਹਨ ਅਤੇ ਇਹ ਹੋਰ ਉੱਤੇ ਚਲੇ ਜਾਂਦੇ ਹਨ। ਉੱਪਰ ਵਾਲੇ ਕਮਰੇ ਵਿੱਚ ਇੱਕ ਖਿੜਕੀ ਹੁੰਦੀ ਹੈ ਜਿਸ ਦੇ ਰਾਹੀਂ ਉਹ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਹਨ, ਪਰ ਉਸੇ ਵੇਲੇ ਹੀ ਉਹ ਕੁੱਤਾ ਉੱਥੇ ਆ ਕੇ ਐਲੈਕਸ ਤੇ ਹਮਲਾ ਕਰ ਦਿੰਦਾ ਹੈ ਤੇ ਐਲੈਕਸ ਖਿੜਕੀ ਵਿੱਚੋਂ ਥੱਲੇ ਡਿੱਗ ਜਾਂਦਾ ਹੈ। ਜਿੱਥੇ ਉਹ ਡਿੱਗਦਾ ਹੈ, ਉੱਥੇ ਕੱਚ ਦਾ ਇੱਕ ਰੂਪ ਬਣਿਆ ਹੁੰਦਾ ਹੈ ਜਿਸ ਦੀ ਆਵਾਜ਼ ਦੇ ਕਾਰਨ ਉਸ ਬੁੱਢੇ ਆਦਮੀ ਨੂੰ ਪਤਾ ਲੱਗ ਜਾਂਦਾ ਹੈ ਅਤੇ ਉਹ ਆ ਕੇ ਐਲੈਕਸ ਨੂੰ ਚਾਕੂ ਨਾਲ ਮਾਰ ਦਿੰਦਾ ਹੈ। ਉਧਰ ਅਸੀਂ ਰੌਕੀ ਨੂੰ ਦੇਖਦੇ ਹਾਂ ਜੋ ਟਨਲ ਦੇ ਰਾਹੀਂ ਇੱਕ ਜਗ੍ਹਾ ਤੇ ਪਹੁੰਚ ਜਾਂਦੀ ਹੈ, ਪਰ ਉਸੇ ਵੇਲੇ ਹੀ ਉਹ ਕੁੱਤਾ ਉੱਥੇ ਆ ਜਾਂਦਾ ਹੈ ਤੇ ਰੌਕੀ ਆਪਣੀ ਜਾਨ ਬਚਾਉਣ ਲਈ ਉੱਥੋਂ ਛਾਲ ਮਾਰ ਦਿੰਦੀ ਹੈ ਤੇ ਬੇਹੋਸ਼ ਹੋ ਜਾਂਦੀ ਹੈ ਤੇ ਉੱਥੇ ਹੀ ਉਹ ਬੁੱਢਾ ਆਦਮੀ ਆ ਕੇ ਉਸ ਨੂੰ ਫੜ ਲੈਂਦਾ ਹੈ ਤੇ ਉਸ ਨਾਲ ਬਹੁਤ ਬੁਰਾ ਸਲੂਕ ਕਰਦਾ ਹੈ, ਉਸ ਨੂੰ ਬਹੁਤ ਮਾਰਦਾ ਹੈ ਅਤੇ ਰੌਕੀ ਬੇਹੋਸ਼ ਹੋ ਜਾਂਦੀ ਹੈ। ਹੁਣ ਜਦੋਂ ਰੌਕੀ ਨੂੰ ਹੋਸ਼ ਆਉਂਦਾ ਹੈ ਤਾਂ ਉਹ ਆਪਣੇ ਆਪ ਨੂੰ ਇੱਕ ਜਗ੍ਹਾ ਤੇ ਕੈਦ ਹੋਇਆ ਪਾਉਂਦੀ ਹੈ। ਇਹ ਉਹੀ ਜਗ੍ਹਾ ਸੀ ਜਿੱਥੇ ਉਸਨੇ ਪਹਿਲੀ ਲੜਕੀ ਨੂੰ ਕੈਦ ਕੀਤਾ ਹੋਇਆ ਸੀ। ਫਿਰ ਉਹ ਬੁੱਢਾ ਆਦਮੀ ਉਸ ਨੂੰ ਦੱਸਦਾ ਹੈ ਕਿ ਉਹ ਆਪਣੀ ਬੇਟੀ ਨੂੰ ਬਹੁਤ ਯਾਦ ਕਰਦਾ ਹੈ ਅਤੇ ਉਸਨੇ ਉਸ ਲੜਕੀ ਨੂੰ ਵੀ ਇਸ ਕਰਕੇ ਹੀ ਇੱਥੇ ਕੈਦ ਕੀਤਾ ਸੀ ਕਿਉਂਕਿ ਉਸ ਤੋਂ ਉਸ ਦੀ ਬੇਟੀ ਹੋਣ ਵਾਲੀ ਸੀ, ਪਰ ਤੁਹਾਡੀ ਵਜ੍ਹਾ ਦੇ ਨਾਲ ਉਹ ਲੜਕੀ ਮੇਰੇ ਹੱਥੋਂ ਮਰ ਗਈ। ਹੁਣ ਗਲਤੀ ਦੀ ਸਜ਼ਾ ਤੁਸੀਂ ਭੁਗਤੋ, ਕਿਉਂਕਿ ਜਦੋਂ ਤੱਕ ਮੇਰੀ ਇੱਕ ਹੋਰ ਬੇਟੀ ਨਹੀਂ ਹੋ ਜਾਂਦੀ। ਰੌਕੀ ਕਾਫੀ ਡਰ ਰਹੀ ਹੁੰਦੀ ਹੈ ਅਤੇ ਉੱਥੇ ਹੀ ਅਸੀਂ ਵੇਖਦੇ ਹਾਂ ਕਿ ਐਲੈਕਸ ਜਿੰਦਾ ਹੁੰਦਾ ਹੈ, ਕਿਉਂਕਿ ਜਦੋਂ ਬੁੱਢਾ ਆਦਮੀ ਉਸ ਨੂੰ ਮਾਰ ਰਿਹਾ ਸੀ ਤਾਂ ਉਸਨੇ ਆਪਣੀ ਦੋਸਤ ਦੀ ਲਾਸ਼ ਆਪਣੇ ਉੱਤੇ ਰੱਖ ਲਈ ਸੀ ਤਾਂ ਜੋ ਉਸ ਬੁੱਢੇ ਆਦਮੀ ਨੂੰ ਲੱਗੇ ਕਿ ਉਸਨੇ ਉਸਦੇ ਚਾਕੂ ਮਾਰ ਦਿੱਤਾ ਹੈ। ਹੁਣ ਐਲੈਕਸ ਆ ਕੇ ਉਸ ਬੁੱਢੇ ਤੇ ਇੱਕ ਵੱਡੇ ਜਿਹੇ ਹਥੌੜੇ ਨਾਲ ਵਾਰ ਕਰਦਾ ਹੈ ਅਤੇ ਉਸ ਨੂੰ ਬੰਨ੍ਹ ਦਿੰਦਾ ਹੈ। ਹੁਣ ਉਹ ਰੌਕੀ ਨੂੰ ਲੈ ਕੇ ਉੱਪਰ ਆ ਜਾਂਦਾ ਹੈ ਤਾਂ ਜੋ ਉਹ ਇੱਥੋਂ ਭੱਜ ਸਕਣ। ਹੁਣ ਉਹ ਦੋਵੇਂ ਇੱਥੋਂ ਭੱਜਣ ਹੀ ਵਾਲੇ ਹੁੰਦੇ ਹਨ ਕਿ ਉਹ ਬੁੱਢਾ ਆਦਮੀ ਆ ਕੇ ਐਲੈਕਸ ਤੇ ਗੋਲੀ ਮਾਰ ਦਿੰਦਾ ਹੈ ਅਤੇ ਐਲੈਕਸ ਉੱਥੇ ਹੀ ਮਰ ਜਾਂਦਾ ਹੈ। ਰੌਕੀ ਬੂਹਾ ਖੋਲ੍ਹਣ ਵਿੱਚ ਕਾਮਯਾਬ ਹੋ ਜਾਂਦੀ ਹੈ ਅਤੇ ਬਾਹਰ ਨਿਕਲ ਜਾਂਦੀ ਹੈ, ਪਰ ਉਸ ਵੇਲੇ ਸਵੇਰ ਦਾ ਟਾਈਮ ਹੁੰਦਾ ਹੈ।
ਰੌਕੀ ਭੱਜ ਰਹੀ ਹੁੰਦੀ ਹੈ ਤੇ ਉਸ ਕੋਲ ਚੋਰੀ ਦੇ 1 ਲੱਖ ਡਾਲਰ ਵੀ ਹੁੰਦੇ ਹਨ, ਪਰ ਉਹ ਬੁੱਢੇ ਆਦਮੀ ਦਾ ਕੁੱਤਾ ਰੌਕੀ ਦੇ ਮਗਰ ਲੱਗ ਜਾਂਦਾ ਹੈ ਤੇ ਰੌਕੀ ਉਸ ਨੂੰ ਇੱਕ ਜਗ੍ਹਾ ਤੇ ਬੰਦ ਕਰ ਦਿੰਦੀ ਹੈ। ਫਿਰ ਉਸੇ ਵੇਲੇ ਹੀ ਉਹ ਬੁੱਢਾ ਆਦਮੀ ਉੱਥੇ ਆ ਜਾਂਦਾ ਹੈ ਅਤੇ ਰੌਕੀ ਨੂੰ ਜ਼ੋਰ ਨਾਲ ਮਾਰਦਾ ਹੈ ਅਤੇ ਉਸ ਨੂੰ ਫੜ ਕੇ ਫਿਰ ਅੰਦਰ ਲੈ ਜਾਂਦਾ ਹੈ। ਫਿਰ ਰੌਕੀ ਨੂੰ ਇੱਕ ਆਈਡੀਆ ਆਉਂਦਾ ਹੈ ਕਿ ਜੇਕਰ ਉਹ ਘਰ ਦੇ ਸਾਰੇ ਅਲਾਰਮ ਚਾਲੂ ਕਰ ਦੇਵੇ ਤਾਂ ਅਲਾਰਮ ਦੀ ਆਵਾਜ਼ ਨਾਲ ਉਸ ਬੁੱਢੇ ਆਦਮੀ ਨੂੰ ਪਤਾ ਨਹੀਂ ਲੱਗੇਗਾ ਅਤੇ ਉਹ ਇੱਥੋਂ ਭੱਜ ਸਕਦੀ ਹੈ। ਅਤੇ ਫਿਰ ਉਹ ਇੱਦਾਂ ਹੀ ਕਰਦੀ ਹੈ, ਅਲਾਰਮ ਨੂੰ ਔਨ ਕਰ ਦਿੰਦੀ ਹੈ। ਉਸ ਬੁੱਢੇ ਆਦਮੀ ਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ ਹੁੰਦਾ ਹੈ ਅਤੇ ਉਹ ਮਾਰ-ਮਾਰ ਕੇ ਉਸ ਦਾ ਸਿਰ ਪਾੜ ਦਿੰਦੀ ਹੈ ਅਤੇ ਰੌਕੀ ਪੈਸੇ ਲੈ ਕੇ ਭੱਜਣ ਵਿੱਚ ਕਾਮਯਾਬ ਹੋ ਜਾਂਦੀ ਹੈ। ਉੱਥੇ ਹੀ ਉਸ ਘਰ ਵਿੱਚ ਪੁਲਿਸ ਵੀ ਆ ਜਾਂਦੀ ਹੈ। ਹੁਣ ਅਗਲੇ ਸੀਨ ਵਿੱਚ ਅਸੀਂ ਦੇਖਦੇ ਹਾਂ ਕਿ ਰੌਕੀ ਆਪਣੀ ਭੈਣ ਨੂੰ ਲੈ ਕੇ ਕਿਤੇ ਜਾ ਰਹੀ ਹੁੰਦੀ ਹੈ ਅਤੇ ਉੱਥੇ ਹੀ ਉਹ ਨਿਊਜ਼ ਵਿੱਚ ਦੇਖਦੀ ਹੈ। ਨਿਊਜ਼ ਵਿੱਚ ਉਹ ਇਹ ਦੱਸ ਰਹੇ ਹੁੰਦੇ ਹਨ ਕਿ ਕੱਲ੍ਹ ਰਾਤ ਨੂੰ ਇਸ ਬੁੱਢੇ ਆਦਮੀ ਦੇ ਘਰ ਦੋ ਚੋਰ ਆਏ ਸਨ ਅਤੇ ਉਸ ਬੁੱਢੇ ਆਦਮੀ ਨੂੰ ਹੀ ਹੋਸ਼ ਆ ਜਾਂਦਾ ਹੈ ਅਤੇ ਉਹ ਕਹਿੰਦਾ ਹੈ ਕਿ ਮੈਂ ਉਹਨਾਂ ਦੋਵਾਂ ਨੂੰ ਮਾਰ ਦਿੱਤਾ ਹੈ ਅਤੇ ਨਾਲ ਹੀ ਉਹ ਕਹਿੰਦਾ ਹੈ ਕਿ ਮੇਰੇ ਘਰ ਵਿੱਚ ਕੋਈ ਵੀ ਚੋਰੀ ਨਹੀਂ ਹੋਈ। ਅਤੇ ਉਹ ਇਹ ਗੱਲ ਇਸ ਲਈ ਕਹਿੰਦਾ ਹੈ ਕਿ ਜੇਕਰ ਉਸ ਨੇ ਇਹ ਦੱਸ ਦਿੱਤਾ ਕਿ ਉਸ ਦੇ ਘਰ ਚੋਰੀ ਹੋਈ ਹੈ ਤਾਂ ਰੌਕੀ ਫੜੀ ਜਾਂਦੀ ਤੇ ਜੇਕਰ ਰੌਕੀ ਫੜੀ ਜਾਂਦੀ ਤਾਂ ਉਹ ਸਾਰੀ ਗੱਲ ਪੁਲਿਸ ਨੂੰ ਦੱਸ ਦਿੰਦੀ ਅਤੇ ਉਹ ਬੁੱਢਾ ਆਦਮੀ ਆਪਣਾ ਬਦਲਾ ਲੈਣ ਦੇ ਚੱਕਰ ਵਿੱਚ ਹੈ। ਅਤੇ ਇਹ ਕਹਾਣੀ ਇੱਥੇ ਹੀ ਖਤਮ ਹੋ ਜਾਂਦੀ ਹੈ। ਦੋਸਤੋ, ਜੇਕਰ ਤੁਸੀਂ ਇਸ ਕਹਾਣੀ ਦਾ ਦੂਸਰਾ ਭਾਗ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।